ਹਾਂਜੀ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel Asees fashion boutique ਤੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਫਰੇਮ ਕਿੱਦਾਂ ਫਿੱਟ ਕੀਤਾ ਜਾਂਦਾ ਵਾ ਤੇ ਉੱਪਰ ਕਿਵੇਂ ਆਪਾਂ ਇਹਤੇ ਨਿਸ਼ਾਨੀਆਂ ਲਾਵਾਂਗੇ, ਉਹਦੇ ਬਾਰੇ ਦੱਸਾਂਗੇ। ਤੇ ਇਹ ਆਪਣਾ ਫਰੇਮ ਆ, 14 ਇੰਚੀ ਫਰੇਮ ਆ ਇਹ। ਇਹ ਸੂਟ ਆਪਾਂ ਇਸ ਤਰ੍ਹਾਂ ਦੀਆਂ ਮੂਹਰੀਆਂ ਤੇ ਆਪਾਂ ਇੱਥੇ ਕਢਾਈ ਕਰਨੀ ਹੈ। ਇਹ ਬਾਹਾਂ ਤੇ ਹੈ, ਸੇਮ ਇਹੀ ਡਿਜ਼ਾਈਨ ਆਪਾਂ ਮੂਹਰੀਆਂ ਤੇ ਪਾਵਾਂਗੇ। ਇਹਦੀ ਨਿਸ਼ਾਨੀ ਲਾਉਣੀ ਤੁਹਾਨੂੰ ਦੱਸਦੇ ਹਾਂ। ਜਿੱਦਾਂ ਕੱਪੜਾ ਨੀਚੇ ਵਾਲੇ ਪਾਸਿਓਂ ਆਪਾਂ 2.5 ਇੰਚ ਛੱਡ ਲੈਣਾ ਵੀ ਆਪਣਾ ਫਰੇਮ ਸੈੱਟ ਆ ਜਾਵੇ। 2.5-2.5 ਇੰਚ ਤੇ ਆਪਾਂ ਨਿਸ਼ਾਨ ਲਾ ਲੈਣੇ ਆ। ਪੱਟੀ ਨਾਲ ਇਹਦੀ ਲਾਈਨ ਆਪਾਂ ਸਿੱਧੀ ਕਰ ਲਾਂਗੇ। ਜਿੱਦਾਂ ਆਪਾਂ ਜਿਹੜੇ ਸੈਂਟਰ ਪੀਸ ਪਾਉਂਦੇ ਹੁੰਦੇ ਆ, ਉਹ ਆਪਾਂ 11 ਜਾਂ 12 ਇੰਚ ਦੇ ਪਾਵਾਂਗੇ ਤੇ ਉਸ ਹਿਸਾਬ ਨਾਲ ਆਪਾਂ ਇਹਦੀ ਕਢਾਈ ਕਰਾਂਗੇ। ਆਪਾਂ ਇੱਧਰੋਂ ਵੀ ਥਾਂ ਛੱਡ ਲੈਣਾ ਵਾ ਵੀ ਆਪਾਂ ਫਰੇਮ ਫਿੱਟ ਕਰਨਾ ਕਰਕੇ 2 ਇੰਚ। ਕਈ ਵਾਰ ਆਪਣਾ ਕੱਪੜਾ ਇੱਧਰੋਂ ਘੱਟ ਰਹਿ ਜੇ ਤਾਂ ਫਿਰ ਆਪਾਂ ਇੱਥੇ ਕੱਪੜਾ ਜੋੜ ਵੀ ਲਵਾਂਗੇ। ਇੱਥੇ ਆਪਾਂ ਇਹਦੇ ਸੈਂਟਰ ਪੀਸ ਪਾਵਾਂਗੇ 11 ਇੰਚ ਦੇ। ਆਪਾਂ ਇੱਥੇ 11 ਇੰਚ ਤੇ ਨਿਸ਼ਾਨੀ ਲਾ ਲੈਣਾ। ਆਪਾਂ ਇੰਨੇ ਦੇ ਵਿੱਚ ਵਿੱਚ ਹੀ ਕਢਾਈ ਕਰਨੀ ਆ। ਆ ਇੱਧਰ ਜਿਵੇਂ ਆਪਾਂ 2-2.5 ਇੰਚ ਦਾ ਲਾਇਆ ਵਾ ਤੇ ਉੱਪਰ ਕਰਕੇ ਵੀ 2-2.5 ਇੰਚ ਲਾ ਲੈਣਾ ਵਾ। ਲਾਈਨ ਇੱਥੇ ਖਿੱਚ ਲਾਂਗੇ ਸਿੱਧੀ, ਇੱਕ ਲਾਈਨ ਇੱਧਰ ਖਿੱਚ ਲੈਣੀ ਆਪਾਂ 11 ਇੰਚ ਦੀ। ਆਪਾਂ ਇਹਦੇ ਵਿੱਚ ਵਿੱਚ ਕਢਾਈ ਕਰਨੀ ਹੈ ਤੇ ਹੁਣ ਆਪਾਂ ਇਹਦੇ ਵਿੱਚ ਫਰੇਮ ਫਿੱਟ ਕਰਾਂਗੇ ਪੇਸਟਿੰਗ ਪੇਪਰ ਲਾ ਕੇ। ਆਹ ਆਪਾਂ ਇਹਦੇ ਨੀਚੇ ਲਾਵਾਂਗੇ ਪੇਸਟਿੰਗ ਪੇਪਰ ਤੇ ਕਿਵੇਂ ਫਿੱਟ ਕਰਨਾ ਇਹ ਤੁਹਾਨੂੰ ਦੱਸਦੇ ਹਾਂ। ਕੱਪੜਾ ਆਪਾਂ ਸਾਈਡ ਤੇ ਕਰ ਦਿੰਦੇ ਹਾਂ, ਪਹਿਲਾਂ ਆਪਾਂ ਫਰੇਮ ਰੱਖ ਲੈਂਦੇ ਹਾਂ। ਇਸ ਤਰ੍ਹਾਂ ਕਰਕੇ ਆ ਫਰੇਮ ਆ ਆਪਾਂ ਨੀਚੇ ਰੱਖਣਾ ਵਾ, ਫਿਰ ਆਪਾਂ ਇਹਦੇ ਉੱਪਰ ਰੱਖਾਂਗੇ ਪੇਸਟਿੰਗ ਪੇਪਰ। ਇਸ ਤਰ੍ਹਾਂ ਕਰਕੇ ਨਿਊਜ਼ਪੇਪਰ ਵੀ ਰੱਖ ਸਕਦੇ ਹਾਂ ਤੇ ਆਪਾਂ ਪੇਸਟਿੰਗ ਪੇਪਰ ਵੀ। ਇਸ ਤਰ੍ਹਾਂ ਇਹਦੇ ਉੱਪਰ ਆਪਾਂ ਰੱਖ ਲੈਣਾ ਕੱਪੜਾ। ਹੁਣ ਆਪਾਂ ਇਹਦੇ ਉੱਪਰ ਰੱਖਾਂਗੇ ਫਰੇਮ ਇਸ ਤਰ੍ਹਾਂ ਕਰਕੇ। ਜਿਹੜੀ ਆਪਾਂ ਨਿਸ਼ਾਨੀ ਲਈ ਹੈ ਇਹ ਫਰੇਮ ਦੇ ਵਿੱਚ ਆਉਣੀ ਚਾਹੀਦੀ ਆ, ਇਸ ਤਰ੍ਹਾਂ ਕਰਕੇ।
ਹਾਂਜੀ, ਆ ਆਪਾਂ ਜਿਵੇਂ ਕੱਪੜਾ ਇਹਦੇ ਵਿੱਚ ਵਿਛਾ ਲਿਆ ਤੇ ਇਹਨੂੰ ਆਪਾਂ ਸੈੱਟ ਕਰ ਲੈਣਾ। ਇਹਦੇ ਨਾ ਫਰੇਮ ਦੇ ਉੱਪਰ ਆ ਨਿਸ਼ਾਨ ਬਣੇ ਹੁੰਦੇ ਆ ਸਾਈਡਾਂ ਤੇ, ਚਾਰੇ ਸਾਈਡਾਂ ਤੇ। ਇਸ ਤਰ੍ਹਾਂ ਤੁਹਾਨੂੰ ਕੈਮਰੇ 'ਚ ਤਾਂ ਦਿਸ ਨਹੀਂ ਰਹੇ ਹੋਣੇ। ਇਹਦੇ ਆਪਾਂ ਅੰਦਰ ਅੰਦਰ ਇਹਨੇ ਕਢਾਈ ਕਰਨੀ ਆ, ਇਹ ਤੋਂ ਬਾਹਰ ਨਹੀਂ ਕਰਨੀ। ਜਿਹੜੀ ਆਪਾਂ ਲਾਈਨ ਦੀ ਨਿਸ਼ਾਨੀ ਲਾਈ ਆ ਨਾ, ਨਿਸ਼ਾਨੀ ਲੱਗੀ, ਇਹ ਆਪਾਂ ਲਾਈਨ ਤੋਂ ਅੰਦਰ ਅੰਦਰ ਹੀ ਕਰਾਂਗੇ। ਜਾਂ ਲਾਈਨ ਦੇ ਬਰਾਬਰ ਹੋਵੇ ਜਾਂ ਥੋੜ੍ਹੀ ਜਿਹੀ ਅੰਦਰਲੇ ਪਾਸੇ ਹੋਵੇ, ਫਿਰ ਇਹ ਕਢਾਈ ਕਰ ਦਿੰਦੀ ਹੈ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਪੂਰਾ ਟਾਈਟ ਕਰ ਲੈਣਾ। ਇਹਦੇ ਸਾਈਡਾਂ ਤੇ ਇਸ ਤਰ੍ਹਾਂ ਹੈਗੇ, ਇਹਨਾਂ ਨੂੰ ਆਪਾਂ ਕਰ ਲਾਂਗੇ ਬੰਦ। ਫਰੇਮ ਆਪਣਾ ਟਾਈਟ ਹੋ ਗਿਆ। ਇਹਦੇ ਨਾਲ ਚੁੰਡੀਆਂ ਇਹਨਾਂ ਨਾਲ ਆਪਾਂ ਕੱਸ ਲੈਣਾ। ਇਹ ਆਪਾਂ ਨੂੰ ਇਹਦੇ ਨਾਲ ਮਿਲਦਾ ਵਾ। ਹਾਂਜੀ, ਆਪਾਂ ਨੂੰ ਇਹਦੇ ਨਾਲ ਨਾ ਇੱਕ ਇਹ ਸਕੇਲ ਟਾਈਪ ਜਿਹਾ ਮਿਲਦਾ ਵਾ। ਇਹਨੂੰ ਆਪਾਂ ਇਹਦੇ ਉੱਪਰ ਰੱਖ ਕੇ ਵੀ ਆਪਾਂ ਕਢਾਈ ਦਾ ਨਾਪ ਲੈ ਸਕਦੇ ਹਾਂ। ਜਿਹੜੇ ਇਹਦੇ ਸਾਈਡਾਂ ਤੇ ਬਲੂ ਲਾਈਨ ਜੀ, ਇਹਦੇ ਅੰਦਰ ਅੰਦਰ ਹੀ ਸਾਰੀ ਇਹ ਕਢਾਈ ਹੋਣੀ ਆ, ਬਾਹਰਲੀ ਸਾਈਡ ਨਹੀਂ ਹੁੰਦੀ ਗੀ। ਜਦੋਂ ਅੱਗੇ ਦੀ ਆਪਾਂ ਕਢਾਈ ਕਰਾਂਗੇ। ਹਾਂਜੀ, ਹੁਣ ਆਪਾਂ ਮਸ਼ੀਨ ਤੇ ਚੱਲਦੇ ਹਾਂ। ਮਸ਼ੀਨ ਤੇ ਕਿਵੇਂ ਫਰੇਮ ਫਿੱਟ ਕਰਨਾ ਉਹ ਤੁਹਾਨੂੰ ਦੱਸਦੇ ਹਾਂ। ਹਾਂਜੀ, ਆਪਾਂ ਮਸ਼ੀਨ ਕਰ ਲਈ ਔਨ ਤੇ ਆਪਣੀ ਨਾ ਪਹਿਲਾਂ ਚੈਨਲ ਤੇ ਵੀਡੀਓ ਅਪਲੋਡ ਵੀ ਕੀਤੀ ਹੋਈ ਹੈ ਵੀ ਕਿੱਦਾਂ ਇਹਦੀ ਫਿਰਕੀ ਭਰਨੀ ਆ ਜਾਂ ਧਾਗਾ ਧੁੱਗਾ ਪਾਉਣ ਬਾਰੇ, ਔਨ ਕਰਨ ਬਾਰੇ ਸਾਰਾ ਦੱਸਿਆ ਹੋਇਆ ਵਾ। ਮਸ਼ੀਨ ਆਪਾਂ ਹੁਣ ਔਨ ਕਰ ਲਈ ਆ ਤੇ ਹੁਣ ਆਪਾਂ ਜਾਵਾਂਗੇ ਡਿਜ਼ਾਈਨ ਤੇ। ਇਹ ਫਰੇਮ ਪਹਿਲਾਂ ਆਪਾਂ ਪੋਜੀਸ਼ਨ ਤੇ ਲੈ ਕੇ ਆਉਣਾ ਵਾ ਸ਼ੁਰੂ ਕਰਨ ਤੋਂ ਪਹਿਲਾਂ। ਪਹਿਲਾਂ ਹੀ ਨਹੀਂ ਆਪਾਂ ਉਹ ਦੂਸਰਾ ਫਰੇਮ ਇਹ 'ਤੇ ਫਿੱਟ ਕਰਾਂਗੇ। ਇਸ ਤਰ੍ਹਾਂ ਕਰਕੇ ਆਪਾਂ ਡਿਜ਼ਾਈਨ ਕੱਢ ਲਾਂਗੇ। ਇਹ ਆਪਣਾ ਜ਼ੀਰੋ ਤੇ ਹੀ ਆ ਡਿਜ਼ਾਈਨ, ਕੱਟ ਵਰਕ ਵਾਲਾ। ਇਹਨੇ ਹੁਣ ਆਪਣੀ ਪੋਜੀਸ਼ਨ ਤੇ ਚਲੇ ਜਾਣਾ। ਇਹ ਤੋਂ ਮਗਰੋਂ ਆਪਾਂ ਫਰੇਮ ਵਿੱਚ ਫਿੱਟ ਕਰ ਦੇਣਾ। ਹਾਂਜੀ, ਇਹ ਆਪਾਂ ਇਹਨੂੰ ਉੱਪਰ ਚੱਕ ਕੇ ਇਸ ਤਰ੍ਹਾਂ ਇਹਦੇ ਨੀਚੇ ਦੀ ਲੰਘਾ ਲਾਂਗੇ ਤੇ ਇਹਨੂੰ ਇਸ ਤਰ੍ਹਾਂ ਆਪਦੇ ਕੰਨੀ ਨੂੰ ਕਰਕੇ ਤੇ ਇਹਦੇ ਵਿੱਚ ਪਾ ਲੈਣਾ ਵਾ ਆਪਾਂ। ਇਸ ਤਰ੍ਹਾਂ ਇਹ ਫਿੱਟ ਹੋ ਜਾਂਦਾ ਵਾ। ਹੁਣ ਆਪਾਂ ਮਸ਼ੀਨ ਫਿੱਟ ਕਰਾਂਗੇ ਜਿਹੜੀ ਆਪਾਂ ਲਾਈਨ ਲਾਈ ਹੈ ਇਹਦੇ ਤੇ। ਹਾਂਜੀ, ਹੁਣ ਆਪਾਂ ਇਹ ਤਾਂ ਫਿੱਟ ਕਰ ਲਿਆ ਵਾ। ਹੁਣ ਆਪਾਂ ਇੱਥੇ ਨਾ ਸਕਰੀਨ ਤੇ ਜਾਵਾਂਗੇ ਤੇ ਆ ਪਲੱਸ ਦਾ ਨਿਸ਼ਾਨ ਨੱਪਾਂਗੇ ਤੇ ਆਪਾਂ ਨੂੰ ਲੱਗ ਜੂ ਪਤਾ ਵੀ ਮਸ਼ੀਨ ਕਿੱਥੇ ਜਾ ਕੇ ਕਢਾਈ ਕਰਦੀ ਆ। ਇਹ ਇੱਥੇ ਸੈੱਟ ਹੋ ਗਈ ਆ ਤੇ ਆਪਾਂ ਹੁਣ ਇਹ ਕਰਨੀ ਸ਼ੁਰੂ ਇੱਥੋਂ ਕਰਨੀ ਆ ਕਢਾਈ ਤੇ ਆਪਾਂ ਇਹਨੂੰ ਇੱਥੇ ਲੈ ਕੇ ਆਉਂਦੇ ਆ।
ਇਹਦੇ ਨਾਲ ਸੈੱਟ ਹੋ ਜੂਗਾ। ਨਿਸ਼ਾਨ ਦਿੱਤੇ ਵੀ ਉੱਪਰ ਨੂੰ ਜਾਂ ਨੀਚੇ ਨੂੰ ਕਿੱਧਰਲੀ ਸਾਈਡ ਨੂੰ ਲੈ ਕੇ ਜਾਣੀ ਆ। ਆਪਾਂ ਇਸ ਤਰ੍ਹਾਂ ਨੱਪ ਕੇ ਮਸ਼ੀਨ ਲੈ ਕੇ ਆਵਾਂਗੇ ਇੱਧਰ ਨੂੰ। ਹਾਂਜੀ, ਹੁਣ ਇਹ ਇੱਥੇ ਆ ਗਈ। ਹੁਣ ਆਪਾਂ ਇੱਧਰੋਂ ਆਏ ਉੱਪਰ ਨੂੰ ਨੱਪਾਂਗੇ ਤੇ ਉਹ ਜਿੱਥੇ ਆਪਣੇ ਨਿਸ਼ਾਨ ਕੋਲੇ ਚਲੀ ਜਾਊਗੀ ਇੱਥੇ ਤੱਕ। ਬਾਕੀ ਜਿੱਧਰ ਨੂੰ ਆਪਾਂ ਲੈ ਕੇ ਜਾਣਾ ਵਾ, ਉੱਧਰ ਨੂੰ ਲੈ ਕੇ ਜਾ ਸਕਦੇ ਹਾਂ। ਇਹ ਤੋਂ ਜੇ ਉੱਪਰ ਨੂੰ ਲੈ ਕੇ ਜਾਣੀ, ਕਿੱਧਰ ਨੂੰ ਸੈੱਟ ਕਰਨੀ ਹੈ। ਤੇ ਆਪਣੀ ਮਸ਼ੀਨ ਯਾਨੀ ਕਿ ਹੁਣ ਸੈੱਟ ਆ ਜਿੱਥੇ ਆਪਾਂ ਨੂੰ ਚਾਹੀਦੀ ਸੀ। ਆਪਾਂ ਇੱਥੋਂ ਕੱਟ ਵਰਕ ਪਾਉਣਾ ਸ਼ੁਰੂ ਕਰਾਂਗੇ। ਹਾਂਜੀ, ਹੁਣ ਆਪਾਂ ਕਰਾਂਗੇ ਮਸ਼ੀਨ ਸਟਾਰਟ। ਹੁਣ ਆਪਾਂ ਇਹਦਾ ਜਿਹੜਾ ਪੈਰ ਆ ਫੁੱਟ ਥੱਲੇ ਕਰ ਲੈਣਾ ਵਾ ਤੇ ਇੱਥੋਂ ਆਪਾਂ ਸਟਾਰਟ ਕਰ ਲੈਣੀ ਆ। ਹਾਂਜੀ, ਇਹਦੇ ਸਾਰਾ ਉੱਪਰ ਟਾਈਮ ਦੱਸਿਆ ਹੋਇਆ ਵੀ ਜਿਵੇਂ 6 ਮਿੰਟ ਦੇ ਵਿੱਚ ਇਹਨੇ ਇਹ ਪੂਰਾ ਕਰ ਦੇਣਾ ਆਪਣਾ, ਜਿੰਨਾ ਆਪਾਂ ਨੂੰ ਦੱਸਿਆ ਹੋਇਆ ਵਾ। ਤੇ ਸਾਰੀ ਦਿੱਤੀ ਵੀ ਹੋਈ ਹੈ ਲੈਂਥ ਵਗੈਰਾ, ਇਹਦੀ ਲੰਬਾਈ ਇੰਚਾਂ 'ਚ ਸਾਰੀ, ਵੀ ਇਹਨੇ 10 ਇੰਚ 3 ਪੁਆਇੰਟ ਕਰੂਗੀ ਇਹ। ਆ ਨੀਚੇ ਇਹਦੀ ਸਪੀਡ ਦਿੱਤੀ ਹੋਈ ਆ, ਇਹ ਆਪਾਂ ਵਧਾ ਘਟਾ ਵੀ ਸਕਦੇ ਹਾਂ। ਜਿਵੇਂ ਇਹ 500 ਤੇ ਕੀਤੀ ਹੋਈ ਆ, ਜ਼ਿਆਦਾ ਸਪੀਡ ਤੇ ਨਹੀਂ ਆਪਾਂ ਨੂੰ ਚਲਾਉਣੀ ਚਾਹੀਦੀ, ਫਿਰ ਯਾਨੀ ਕਿ ਮਸ਼ੀਨ ਦੀ ਮੋਟਰ ਗਰਮ ਜ਼ਿਆਦਾ ਹੋ ਜਾਂਦੀ ਆ। ਵੀ 400 ਜਾਂ 500 ਤੇ ਸਹੀ ਚੱਲਦੀ ਆ, ਸਫਾਈ ਆਉਂਦੀ ਹੈ ਕਢਾਈ 'ਚ ਵੀ। ਹਾਂਜੀ, ਹੁਣ ਇਹ ਕੱਟ ਵਰਕ ਕਰਨ ਲੱਗ ਗਈ ਆ ਤੇ ਫਿਰ ਤੁਹਾਨੂੰ ਐਂਡ ਤੇ ਦਿਖਾਉਂਦੇ ਆ, ਨਹੀਂ ਤਾਂ ਵੀਡੀਓ ਜ਼ਿਆਦਾ ਲੌਂਗ ਹੋ ਜਾਂਦੀ ਆ ਫਿਰ। ਇਹਨੇ ਹੁਣ ਇਸ ਤਰ੍ਹਾਂ ਬਣਾਈ ਜਾਣਾ ਵਾ। ਹਾਂਜੀ, ਹੁਣ ਇਹਦੇ ਉੱਪਰ ਆਉਣ ਲੱਗ ਗਿਆ ਵੀ 1 ਮਿੰਟ ਰਹਿ ਗਿਆ। ਇੱਧਰ ਵੀ ਆਪਣਾ ਬਸ ਇੱਕ ਹੀ ਰਹਿ ਗਿਆ ਜਿਹੜਾ ਕੱਟ ਵਰਕ ਆ ਬਣਾਉਣ ਵਾਲਾ, ਤੇ ਉੱਧਰੋਂ ਟਾਈਮ ਵੀ ਦੱਸਤਾ ਵੀ 1 ਮਿੰਟ ਰਹਿ ਗਿਆ ਵਾ। ਇਹ ਆਪਾਂ ਘੇਰੇ ਤੇ ਕਢਾਈ ਕੀਤੀ ਸੀਗੀ ਇਹਦੇ, ਇਸ ਤਰ੍ਹਾਂ ਉਹ ਮੂਰੀਆਂ ਤੇ ਆ। ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦਬਾ ਦਿਓ ਜੋ ਕਿ ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚ ਸਕੇ। ਹੋਰ ਵੀ ਵੀਡੀਓ ਮਸ਼ੀਨ ਬਾਰੇ ਜਾਣਕਾਰੀ ਲੈ ਕੇ ਪਾਵਾਂਗੇ।